ਹੈਲੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਬਈ ਆਪਾਂ ਸ਼ੈੱਡ ਦੀ ਲੱਗੇ ਹਾਂ ਸਫਾਈ ਕਰਨ। ਇਹ ਦੀਵਾਲੀ ਦੀ ਸਫਾਈ ਹੋ ਗਈ ਸ਼ੁਰੂ। ਹੁਣ ਆਪਾਂ ਮਸ਼ੀਨਰੀ ਲੱਗੇ ਹਾਂ ਸਾਰੀ ਬਾਹਰ ਕੱਢਣ। ਇੱਕ ਟਰੈਕਟਰ ਤਾਂ ਬਾਈ ਨੇ ਕੱਢਤਾ ਬਾਹਰ ਫਾਰਮ ਟਰੈਕ, ਤੇ ਹੁਣ ਦੂਜੇ ਨੂੰ ਲੱਗਿਆ ਸਟਾਰਟ ਕਰਨ। ਮਹਿੰਦਰੇ ਨੂੰ ਤਾਰ ਕੇ ਇਹਦਾ ਕੱਪੜਾ ਕੱਢਦੇ ਇਹਨੂੰ ਬਾਹਰ। ਇਹ ਆਪਾਂ ਕੱਪੜਾ ਆਪਾਂ ਨੇ ਘਰਾਂ ਤਿਆਰ ਕਰਿਆ ਜੀ। ਇਹਦਾ ਕਵਰ ਟਰੈਕਟਰ ਦਾ ਦੇਖੋ, ਸਾਈਡ ਤੇ ਬੰਨ੍ਹਿਆ ਵਾ, ਤਣੀਆਂ ਲਾਈਆਂ ਹੋਈਆਂ ਇਹਨੂੰ ਬੰਨ੍ਹਣ ਵਾਸਤੇ, ਤੇ ਫਿਰ ਗਰਦ ਗੁਰਦ ਨਹੀਂ ਪੈਂਦੀ ਹੈਗੀ, ਨਹੀਂ ਫਿਰ ਗਰਦ ਨਾਲ ਲਿਬੜਿਆ ਰਹਿੰਦਾ ਟਰੈਕਟਰ। ਤੇ ਆਪਾਂ ਇੱਧਰਲੇ ਤਣੀਆਂ ਵੀ ਖੋਲ ਦੀ। ਇਹ ਆਹ ਸਾਈਡਾਂ ਤੇ ਤਣੀਆਂ ਲਾਈਆਂ ਹੋਈਆਂ ਜੀ। ਤੇ ਆਪਾਂ ਕੱਪੜਾ ਲਿਆ ਕੇ ਇਹ ਆਪਾਂ ਘਰੇ ਜਿਹੜਾ ਕਵਰ ਇਹਦਾ ਤਿਆਰ ਕਰਿਆ। ਲੋ ਜੀ, ਤਾਰ ਦੀ ਇੱਕ ਕਵਰ। ਬਿੱਲੀ ਬੈਠੀ ਤੀ ਵਿੱਚ, ਉਹ ਭੱਜ ਗਈ ਬਿੱਲੀ। ਉੱਥੇ ਸੀਟ ਦੇ ਥੱਲੇ ਬੈਠਦੇ ਨਹੀਂ ਆ ਕੇ। ਤੇ ਜੌਨ ਡੀਅਰ ਦਾ ਵੀ ਕਵਰ ਤਾਰ ਦਈਏ, ਦੋਹੇ ਕਵਰ ਰੱਖ ਦਈਏ ਆਪਾਂ ਇੱਧਰ ਫੀਲਡ ਤੇ। ਦੇਖੋ ਜੀ ਲੁੱਕ ਟਰੈਕਟਰ। ਆ ਜਾ ਬਾਈ, ਕੱਢ ਇਹਨੂੰ ਬਾਹਰ ਟਰੈਕਟਰ ਨੂੰ। ਮਾਰ ਸੈਲਫ ਆ ਜਾ ਟਰੈਕਟਰ ਦੀ। ਇਹ ਆਪਣਾ ਜੌਨ ਡੀਅਰ ਹੈ ਜੀ। ਤੇ ਇੱਧਰ ਖੜੀ ਆ ਮਸ਼ੀਨ ਤੂੜੀ ਵਾਲੀ, ਤੂੜੀ ਵਾਲਾ ਰੀਪਰ KS। Reaper ਵੀ ਕੱਢਣਾ ਬਾਹਰ, ਰੀਪਰ ਵੀ ਬਾਹਰ ਕੱਢਣਾ, ਰੀਪਰ ਨਹੀਂ ਕੱਢਣਾ। ਆ ਮਸ਼ੀਨ ਜ਼ੀਰੋ ਡਰਿਲ, ਕੱਪੜਾ ਪਾਇਆ ਹੋਇਆ ਨਾ ਪਰ ਤਾਂ। ਉਧਰ ਮੱਝਾਂ ਵਾਲਾ ਵੀ ਜ਼ਿਆਦਾ ਸ਼ੈੱਡ ਜਿਹਾ ਖਰਾਬ, ਉਹ ਵੀ ਸਾਫ਼ ਕਰਾ ਦੀ ਸ਼ੰਭੂ ਦੇ ਅੱਜ।
ਤੇ ਉਧਰ ਮਾਤਾ ਲੱਗੀ ਵੀ ਅੱਜ ਰਸੋਈ ਸਾਫ਼ ਕਰਨ। ਤੇ ਰਸੋਈ ਸਾਫ਼ ਕਰ ਰਹੇ ਹਾਂ, ਦੀਵਾਲੀ ਦੀ ਸਫਾਈ ਚੱਲ ਰਹੀ ਹੈ। ਤੇ ਇੱਕ ਇੱਧਰ ਹੀ ਰਸੋਈ ਰਹਿੰਦੀ ਹੈ ਸਾਫ਼ ਕਰਨੇ ਤੇ, ਬਾਕੀ ਕਮਰੇ ਹੋਏ ਵੇ ਜੀ ਸਾਫ਼। ਤੇ ਹੁਣ ਬਾਈ ਖੜਾਉਣ ਚੱਲਿਆ ਟਰੈਕਟਰ, ਸਾਈਡ ਤੇ ਲਾ ਕੇ ਆਊਗਾ। ਤੇ ਹੁਣ ਬਾਈ ਕੱਢੂਗਾ ਇਹਨੂੰ 5310 ਨੂੰ। ਲਓ ਜੀ, ਆਪਾਂ ਕਰ ਦਿੰਨੇ ਇਹਨੂੰ ਸਾਈਡ ਤੇ। ਲਓ ਜੀ, ਟਰੈਕਟਰ ਜੌਨ ਡੀਅਰ ਆਪਾਂ ਇੱਧਰ ਲਾਤਾ, ਫਾਰਮ ਟਰੈਕ ਇੱਧਰ ਖੜਾ ਤੇ ਮਹਿੰਦਰਾ ਉੱਧਰ ਖੜਾਤਾ। ਸ਼ੰਭੂ, ਅੱਜ ਉਹ ਸ਼ੈੱਡ ਵੀ ਸਾਫ਼ ਕਰ ਦੇ ਮੈਸਾਂ ਵਾਲਾ। ਤੇ ਅੱਜ ਉੱਧਰ ਵੀ ਸਾਫ਼ ਕਰ ਦੇਣੇ ਮੱਝਾਂ ਦਾ ਸ਼ੈੱਡ। ਰੜਕੇ ਨਾਲ, ਰੜਕੇ ਨਾਲ ਨਾ ਸਾਰੇ ਸਾਫ਼ ਕਰ ਦੇ ਜਾਲੇ ਉਹ। ਲਓ ਜੀ, ਦੀਵਾਲੀ ਦੀ ਸਫਾਈ ਆਪਾਂ ਅੱਜ ਸ਼ੈੱਡ ਦੀ ਵੀ ਕਰ ਦਈਏ ਇੱਧਰ, ਜਾਲੇ ਜੂਲੇ ਬਹੁਤ ਲੱਗੇ ਵੇ ਆ। ਮੈਂ ਕਹਿੰਦਾ ਡੰਗਰਾਂ ਨੂੰ ਬਾਹਰ, ਮੈਸਾਂ ਨੂੰ ਬਾਹਰ ਕੱਢ ਕੇ ਫੇਰ ਝਾੜੀਏ। ਹਾਂ, ਸ਼ਾਮ ਨੂੰ ਝਾੜ ਦਾਂਗੇ ਬਾਹਰ ਨਿੱਕ, ਫਿਰ ਖੁਰਲੀ ਵੀ ਸਾਫ਼ ਕਰਨੀ ਪੈਣੀ ਹੈ ਨਾ। ਤੇ ਇਹਨੂੰ ਕਰਾਂਗੇ ਜੀ ਫਿਰ ਸਾਫ਼ ਕੱਲ੍ਹ ਨੂੰ ਸ਼ਾਮ ਨੂੰ ਕਰ ਦੀਂ। ਤੇ ਡੰਗਰ, ਗਾਇਆਂ ਔਰ ਮੈਸਾਂ ਬਾਹਰ ਕੱਢ ਕੇ ਤੇ ਫਿਰ ਸਾਫ਼ ਹੋ ਜਾਊਗਾ। ਹੋਰ ਸੁਣਾ, तुम्हारे भी उधर दिवाली ਦੀ ਸਫਾਈ ਕਰਦੇ हैं? साफ पहले होता है।
हाँ जी।
ਹੁਣ क्या चल रहा है, पर्व?
हाँ, पर्व चल रहा है।
तुम्हारे पर्व होता है?
दशहरा चल रहा है जी।
ਫਿਰ ਤੁਹਾਡੇ ਵਰਤ ਰੱਖਦੇ ਆ?
नहीं, वो शाम को फल फूल खाता है।
क्या खाता है?
फल, फल।
ਫਲ ਤਾਂ खाता। ਇਹਨੂੰ ਇੱਧਰ ਰੱਖਾ ਹੈ, ਲੰਬੇ ਲੋਟ ਰੱਖੀਦਾ ਹੁੰਦਾ, ਖੜਾ ਨਹੀਂ ਕਰੀਦਾ ਹੁੰਦਾ ਰੜਕੇ ਨੂੰ। ਅੱਛਾ, ਠੀਕ ਹੈ। ਆਪਾਂ ਚੱਲੇ ਹਾਂ ਹੁਣ ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਕਰਾਉਣ। ਬਾਈ ਲੈ ਗਿਆ ਟਰੈਕਟਰ ਮਹਿੰਦਰਾ ਤੇ ਆਪਾਂ ਹੁਣ ਜੌਨ ਡੀਅਰ ਲੈ ਕੇ ਜਾਂਦੇ ਹਾਂ। ਤੇ ਸਾਨੂੰ ਜੀ ਉਰੇ ਪਿੰਡ ਤੋਂ ਕਿਲੋਮੀਟਰ ਪੈ ਜਾਂਦਾ ਜੀਟੀ ਰੋਡ ਤੇ ਪੰਪ ਲਾ ਕੇ ਪੰਪ ਆ ਮੈਕਡੀ ਦੇ ਨਾਲ ਹੀ ਪੰਪ ਨੇ ਇਕੱਠੇ, ਨਾਲੇ KFC। ਚਲੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਤੇਲ ਲਿਆਉਂਦੇ ਭਰਾ ਕੇ।
ਪਹੁੰਚ ਗਏ ਆਪਾਂ ਪੰਪ ਤੇ, ਬਾਈ ਟੈਂਕੀ ਭਰਾਈ ਖੜਾ ਤੇ ਹੁਣ ਆਪਾਂ ਲਾਉਨੇ ਆ ਸੈਲਫ ਸਾਈਡ ਤੇ ਤੇ ਭਰਾਈਏ ਟੈਂਕੀ ਤੇ ਬਾਕੀ ਤੁਹਾਨੂੰ ਪੰਪ ਦਿਖਾਉਣੇ ਆ ਬਾਅਦ ਚ। ਲੋ ਜੀ, ਟੈਂਕੀ ਆ ਗਿਆ ਫੁੱਲ, ਹੁਣ ਆਪਾਂ ਮਾਰੀਏ ਸੈਲਫ। ਟੈਂਕੀ ਕਰਤੀ ਫੁੱਲ ਆਪਾਂ ਨੇ ਤੇ 60-65 ਲੀਟਰ ਦੀ ਟੈਂਕੀ ਇਹਦੀ ਮਹਿੰਦਰੇ ਦੀ। ਆਪਾਂ ਇੱਧਰ ਡੀਜ਼ਲ ਸੇਵਰ ਚਲਾ ਦਈਏ, ਜਦ ਸਟਾਰਟ ਹੁੰਦਾ ਨਾਰਮਲ ਚ ਲੱਗ ਜਾਂਦਾ। ਹੁਣ ਆਪਾਂ ਡੀਜ਼ਲ ਚਲਾ ਦਿੰਦੇ ਹਾਂ, ਡੀਜ਼ਲ ਸੇਵਰ ਚ ਤੇਲ ਘੱਟ ਖਾਂਦਾ। ਹੈਂਡ ਬ੍ਰੇਕ ਇੰਨੇ ਕਾਮਯਾਬ ਨੇ ਇਹਦੇ, ਇੱਕ ਡਿੰਗਾ ਵੀ ਨਹੀਂ ਪਰਦਾ ਜੇ ਆਪਾਂ ਹੈਂਡ ਬ੍ਰੇਕ ਲਾਏ ਵੇ ਹੋਣ ਕਿ ਜਾਮ ਹੀ ਰਹਿੰਦਾ ਤੇ ਪਤਾ ਲੱਗਦਾ ਵੀ ਹੈਂਡ ਬ੍ਰੇਕ ਲੱਗੇ ਹੋਏ ਨੇ। ਤੇ ਆਪਾਂ ਹੁਣ ਤੁਹਾਨੂੰ ਪੰਪ ਦਿਖਾਉਣੇ ਇੱਧਰ। ਇਹ ਜਿਹੜਾ ਇੱਧਰਲੀ ਪਹਿਲਾਂ ਆਉਂਦਾ, ਸਭ ਤੋਂ ਪਹਿਲਾਂ ਪੰਪ ਹੈ ਇਹ, ਉਰੇ ਟਰੈਕਟਰ ਜਾਂ ਟਰੈਕਟਰਾਂ ਵਾਸਤੇ ਆ। ਤੇ ਉਧਰ ਸਾਈਡ ਤੇ CNG ਆ, ਦੇਖੋ ਉਧਰ CNG ਆ ਤੇ ਟਰੱਕ ਆਉਂਦੇ ਇੱਧਰ ਤੇ ਗੱਡੀਆਂ ਉਹ ਪਰਲੇ ਪੰਪ ਤੇ ਪਵਾਉਂਦੇ ਆ ਤੇਲ। ਆਪਾਂ ਦਿਖਾਉਣਾ ਤੁਹਾਨੂੰ ਉਰੇ ਕੀ ਕੀ ਆ ਸਿਸਟਮ। ਉੱਪਰ ਨੂੰ ਘੁਮਾ ਲਿਆਉਂਦੇ ਆਪਾਂ। ਨਾਲੇ ਟਰੈਕਟਰ ਦਾ ਲੈਂਦੇ ਆ ਗੇੜਾ ਹੁਣ ਆਪਾਂ, ਬਹੁਤ ਟਾਈਮ ਹੋ ਗਿਆ ਚਲਾਇਆ ਨਹੀਂ। ਤੇ ਆਹ ਨਾਲ ਸਰਵੇ ਬਣ ਗਿਆ, ਇਹ ਹੁਣੇ ਬਣਿਆ, ਹਾਲੇ ਥੋੜਾ ਟਾਈਮ ਹੋਇਆ ਇਹਨੂੰ। ਨਾਲੇ ਵਿੱਚ ਉੱਥੇ ਢਾਬਾ ਵੀ ਹੈ, ਰਿਸ਼ਤਾ ਵੀ ਹੈ। ਇੱਧਰ ਪੰਪ ਹੋ ਗਿਆ ਗੱਡੀਆਂ ਦਾ, ਤਾਂ ਨਾਲੇ ਇੱਧਰ ਮੈਕਡੋਨਲਡ ਆ ਗਿਆ। ਤੇ ਉਰੇ ਇੱਕ ਦੋ ਵਾਰ ਸ਼ੂਟਿੰਗ ਵੀ ਹੋਈ ਆ ਗਿੱਪੀ ਗਰੇਵਾਲ ਦੀ ਮੂਵੀ ਦੀ। ਤੇ ਪਹਿਲਾਂ ਲੁੱਕ ਹੋਰ ਸੀ, ਹੁਣ ਲੁੱਕ ਇਹਨਾਂ ਨੇ ਚੇਂਜ ਕਰਤੀ। ਤੇ ਨਾਲੇ ਪਹਿਲਾਂ ਮਾਲ ਵੀ ਤਾਂ ਉਰੇ, ਇਹ ਹੁਣ ਬੰਦ ਹੋ ਗਿਆ। ਤੇ ਉੱਧਰ KFC ਆ ਨਾਲ।
ਇੱਧਰ ਦੇਖੋ, ਨਾਲ ਇਹ KFC ਆ। ਤੇ ਫਿਰ ਨਾਲ ਇਹਦੇ ਇੱਕ ਹਵੇਲੀ ਤੀ, ਉਹ ਵੀ ਫਿਲਹਾਲ ਬੰਦ ਹੋ ਗਈ। ਤੇ ਹੁਣ KFC ਅਤੇ ਮੈਕਡੋਨਲਡ ਚੱਲਦੇ ਆ। ਤੇ ਹਵੇਲੀ ਯਾਰ ਉਰੇ ਨਾਲ ਇਹ ਪੀਜ਼ੇ ਵਾਲਾ ਤਾਂ ਪੀਜ਼ੇ ਵਾਲਾ ਵੀ ਬੰਦ ਹੋ ਗਿਆ। ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਬੱਚੇ ਆਏ ਵੇ ਉਰੇ ਲਾ ਕੇ ਟਿਊਸ਼ਨ ਪੜ੍ਹਦੇ ਆ ਜੀ, ਪੰਪ ਤੇ ਲਾ ਕੇ। ਤੇ ਉੱਥੇ ਆਪਾਂ ਹੁਣ ਜਾਂਦੇ ਬੱਚੇ ਰਿਸੀਵ ਕਰਨੇ ਆ, ਟਾਈਮ ਹੋ ਗਿਆ ਨਾ ਛੁੱਟੀ ਦਾ। ਟਿਊਸ਼ਨ ਆਉਣੇ ਅੱਜ ਐਤਵਾਰ ਕਰਕੇ ਟਿਊਸ਼ਨ ਆਏ ਵੇ ਤੇ ਪੇਪਰ ਚੱਲ ਰਹੇ ਨਿਆਣਿਆਂ ਦੇ। ਹੁਣ ਆਪਾਂ ਜਾਂਦੇ ਉਹਨਾਂ ਨੂੰ ਬਿਠਾਉਣਾ ਬੱਚਿਆਂ ਨੂੰ, ਜਸਮੀਨ ਔਰ ਸਾਹਿਬ ਨੂੰ। ਜਾਂਦੇ ਰਿਸੀਵ ਕਰਦੇ ਹੁਣ ਆਪਾਂ ਜੀ। ਛੁੱਟੀ ਹੋ ਗਈ ਜਵਾਕਾਂ ਨੂੰ ਟਿਊਸ਼ਨ ਤੋਂ, ਆ ਗਏ। ਸਾਹਿਬ ਪਹਿਲਾਂ ਹੀ ਆ ਕੇ ਭੱਜੇ।
ਹੈਲੋ।
ਹੈਲੋ। ਤੇ ਜਸਮੀਨ ਵੀ ਆ ਗਈ।
ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਨੋਵੋ ਆ ਗਿਆ।
ਮੈਂ ਬੈਠ ਖੜਾ ਰਿਹਾ, ਮੈਂ ਕਿਹਾ ਚਲੋ ਆਉਣਗੇ, 2-4 ਮਿੰਟ ਹੋਰ ਪੜ੍ਹ ਲੈਣਗੇ।
ਸਾਨੂੰ ਤਾਂ ਜਵਾਕਾਂ ਨੇ ਦੱਸਿਆ ਵੀ ਟਰੈਕਟਰ ਤੇ ਆਏ ਕਿਸੇ ਦੇ। ਮੈਂ ਹੁਣ ਕਿੱਥੇ ਬੈਠਾ?
ਤੂੰ ਇੱਧਰ ਸਾਹਿਬ, ਤੂੰ ਇੱਧਰ ਆ ਜਾ, ਤੂੰ ਇੱਧਰ ਬਹਿ ਜਾ। ਸਰਪ੍ਰਾਈਜ਼ ਦਿੱਤਾ। ਅਸੀਂ ਆਏ ਤੇਲ ਭਰਾਉਣ ਟਰੈਕਟਰ 'ਚ, ਜੌਨ ਡੀਅਰ ਲੈ ਕੇ ਜਾਊ ਡੈਡੀ।
ਚਲੋ।
ਫਿਰ ਮੈਂ ਕਿਹਾ ਚੱਲ ਮੈਂ ਆਹ ਲੈ ਜਾਂਦਾ। ਚੱਲੀਏ ਹੁਣ?
ਚਲੋ।
ਲੈ ਕੇ ਚਲੋ ਜੀ ਸਾਹਿਬ, ਉੱਤਰ ਥੱਲੇ। ਸ਼ੈੱਡ ਦੀ ਹੋ ਗਈ ਸਫਾਈ। ਹੁਣ ਜੋਬਨ ਕਹਿੰਦਾ ਮੈਂ ਲਾਉਂਗਾ ਟਰੈਕਟਰ ਜੌਨ ਡੀਅਰ ਅੰਦਰ। ਦੂਆ ਟਰੈਕਟਰ ਲਾਤਾ ਜੀ ਅੰਦਰ। ਦੇਖੋ ਜੀ, ਸਾਫ਼ ਕਰਤਾ ਹੈ ਸ਼ੈੱਡ। ਲਓ ਜੀ, ਤਿੰਨੇ ਟਰੈਕਟਰ ਖੜਾ ਤੇ ਸ਼ੈੱਡ 'ਚ। ਸਾਹਿਬ ਬੈਠਾ ਟਰੈਕਟਰ ਦੇ ਉੱਪਰ, ਉਹਦਾ ਜੌਨ ਡੀਅਰ ਲਾਤਾ। ਹਾਂਜੀ, ਵੀਡੀਓ ਕਿਵੇਂ ਲੱਗੀ, ਕਮੈਂਟ ਕਰਿਓ, ਸ਼ੇਅਰ ਕਰਿਓ ਜੀ। ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।